ਟਰੱਕ ਚਲਾਉਂਦੇ ਸੀ, ਟਰੱਕ ਚਲਾਉਂਦੇ ਤਾਂ ਉੱਧਰੋਂ ਛੋਟੀ ਕਾਰ ਦੇ ਵਿੱਚ ਉਹ ਇੱਕ ਆਦਮੀ ਹੋਰ ਸੀ ਅਤੇ ਉਹਦੇ ਨਾਲ ਸ਼ੀਸ਼ਾ ਡਾਊਨ ਕਰਕੇ ਇੱਕ ਇੱਕ ਦੂਜੇ ਨਾਲ ਥੋੜ੍ਹਾ ਬਹੁਤਾ ਤਕਰਾਰ ਹੋਇਆ ਅਤੇ ਤਕਰਾਰ ਹੋ ਕੇ ਤਾਂ ਉਹ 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 ਕਹਿੰਦਾ ਰੁਕ ਜਾ, ਉਹ ਕਹਿੰਦਾ ਤੂੰ ਵੀ ਰੁਕ ਜਾ, ਉਹ ਵੀ ਰੁਕ ਗਿਆ, ਉਹ ਵੀ ਰੁਕ ਗਿਆ। ਉਹ ਉੱਧਰ ਨੂੰ ਉਹਦੇ ਵੱਲ ਨੂੰ ਗਿਆ ਅਤੇ ਉਹਦੀ ਛੋਟੀ ਗੱਡੀ ਸੀ, ਉਹਨੂੰ ਗੰਨ ਕੱਢ ਲਈ। ਉਹ ਜਿਹਦੇ ਇਹਨੇ ਦੇਖੀ ਗੰਨ, ਇਹ ਦੌੜ ਪਿਆ ਪਿੱਛੇ ਨੂੰ। ਉਹਨੂੰ ਉਸੇ ਵੇਲੇ ਬਰਸਟ ਮਾਰਿਆ, ਇਹ ਪਿੱਛੇ ਫਿਰ ਢੂਹੀ 'ਚ ਗੋਲੀਆਂ ਵੱਜੀਆਂ ਬੈਕ ਸਾਈਡ 'ਤੇ।
ਅੱਠ ਅੱਠ ਗੋਲੀ।
ਅੱਠ ਗੋ ਅੱਠ ਗੋਲੀਆਂ।
ਠੀਕ ਹੈ ਜੀ, ਤੇ ਮੌਕੇ ਤੇ ਮੌਤ ਹੋ ਗਈ
ਮੌਕੇ 'ਤੇ ਡੈਥ ਹੋ ਗਈ।
ਅਮਰੀਕਾ ਦੇ ਵਿੱਚ ਪੰਜਾਬੀ ਨੌਜਵਾਨ ਦਾ ਗੋਲੀਆਂ ਮਾਰ ਕੇ ਕੀਤਾ ਕਤਲ। ਤੁਹਾਨੂੰ ਦੱਸਦੇ ਕਿ ਅਮਰੀਕਾ ਦੇ ਕੈਲੀਫੋਰਨੀਆ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪੰਜਾਬੀ ਨੌਜਵਾਨ ਦਾ, ਜੋ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ, ਉਸ ਦਾ ਉਸਦੇ ਹੀ ਦੋਸਤ ਜੋ ਕਿ ਗੋਰਾ ਸੀ, ਇੱਕ ਮਾਮੂਲੀ ਤਕਰਾਰ ਨੂੰ ਲੈ ਕੇ ਉਸ 'ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਬਾਰਾਂ ਸਾਲ ਪਹਿਲਾਂ ਅਮਰੀਕਾ ਦੇ ਵਿੱਚ ਗਿਆ ਸੀ ਤੇ ਉੱਥੇ ਟਰੱਕ ਚਲਾਉਣ ਦਾ ਕੰਮ ਕਰਦਾ ਸੀ ਤੇ ਬੀਤੇ ਦਿਨੀ ਟਰੱਕ ਚਲਾਉਂਦਿਆਂ ਦੌਰਾਨ ਇੱਕ ਗੋਰੇ ਦੇ ਨਾਲ ਉਸ ਦੀ ਮਾਮੂਲੀ ਤਕਰਾਰ ਹੋ ਗਈ, ਜਿਸ ਤੋਂ ਬਾਅਦ ਗੋਰੇ ਨੇ ਆਪਣੇ ਡੱਬ ਦੇ ਵਿੱਚੋਂ ਪਿਸਟਲ ਕੱਢ ਕੇ ਉਸ ਤੇ ਗੋਲੀਆਂ ਚਲਾ ਦਿੱਤੀਆਂ।
ਜੀ ਇਹਨਾਂ ਦਾ?
ਗੁਰਪ੍ਰੀਤ। ਗੋ ਅੱਤੋਵਾਲ।
ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ? ਠੀਕ ਆ, ਉਮਰ ਕਿੰਨੀ ਸੀਗੀ ਜੀ ਇਹਨਾਂ ਦੀ?
ਬੱਤੀ ਕੁ ਸਾਲ ਦੀ ਹੋਊ।
ਠੀਕ ਹੈ ਜੀ, ਇਹ ਕਿਹੜੀ ਜਗ੍ਹਾ ਗਏ ਹੋਏ ਸੀਗੇ?
California.
ਅਮਰੀਕਾ 'ਚ।
ਹਾਂ, ਅਮਰੀਕਾ।
ਤੇ ਅ- ਤੇ ਕੀ ਗੱਲਬਾਤ ਹੋਈ ਉੱਥੇ ਸਤਨਾਮ ਸਿੰਘ ਜੀ ਇਹਨਾਂ ਨਾਲ?
ਗੱਲਬਾਤ ਉੱਥੇ ਕੁਛ ਨਹੀਂ ਹੋਈ, ਬਸ ਟਰੱਕ ਚਲਾਉਂਦੇ ਸੀ ਅਤੇ ਟਰੱਕ ਚਲਾਉਂਦੇ ਤਾਂ ਉੱਧਰੋਂ ਛੋਟੀ ਕਾਰ ਦੇ ਵਿੱਚ ਉਹ ਇੱਕ ਆਦਮੀ ਹੋਰ ਸੀ ਅਤੇ ਉਹਦੇ ਨਾਲ ਸ਼ੀਸ਼ਾ ਡਾਊਨ ਕਰਕੇ ਇੱਕ ਇੱਕ ਦੂਜੇ ਨਾਲ ਥੋੜ੍ਹਾ ਬਹੁਤਾ ਤਕਰਾਰ ਹੋਇਆ ਅਤੇ ਤਕਰਾਰ ਹੋ ਕੇ ਤਾਂ ਉਹ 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 ਕਹਿੰਦਾ ਰੁਕ ਜਾ, ਉਹ ਕਹਿੰਦਾ ਤੂੰ ਵੀ ਰੁਕ ਜਾ, ਉਹ ਵੀ ਰੁਕ ਗਿਆ, ਉਹ ਵੀ ਰੁਕ ਗਿਆ। ਉਹ ਉੱਧਰ ਨੂੰ ਉਹਦੇ ਵੱਲ ਨੂੰ ਗਿਆ ਅਤੇ ਉਹਦੀ ਛੋਟੀ ਗੱਡੀ ਸੀ, ਉਹਨੂੰ ਗੰਨ ਕੱਢ ਲਈ। ਉਹ ਜਿਹਦੇ ਇਹਨੇ ਦੇਖੀ ਗੰਨ, ਇਹ ਦੌੜ ਪਿਆ ਪਿੱਛੇ ਨੂੰ। ਉਹਨੂੰ ਉਸੇ ਵੇਲੇ ਬਰਸਟ ਮਾਰਿਆ, ਇਹ ਪਿੱਛੇ ਫਿਰ ਢੂਹੀ 'ਚ ਗੋਲੀਆਂ ਵੱਜੀਆਂ ਬੈਕ ਸਾਈਡ 'ਤੇ।
ਅੱਠ ਅੱਠ ਗੋਲੀ।
ਅੱਠ ਗੋ ਅੱਠ ਗੋਲੀਆਂ।
ਠੀਕ ਹੈ ਜੀ, ਤੇ ਮੌਕੇ ਤੇ ਮੌਤ ਹੋ ਗਈ।
ਮੌਕੇ 'ਤੇ ਡੈਥ ਹੋ ਗਈ।
ਪਿਛਲੇ ਕਿੰਨੇ ਸਾ- ਸਮੇਂ ਤੋਂ ਗਏ ਹੋਏ ਸੀ ਭਾਜੀ ਹੁਣੀ ਉੱਥੇ?
ਬਾਰਾਂ ਬਾਰਾਂ ਸਾਲ।
ਇਹ ਦਸ ਬਾਰਾਂ ਸਾਲ ਤੋਂ।
ਅਸੀਂ ਇਹ ਚਾਹੁੰਦੇ ਵੀ ਸਾਡਾ ਬੱਚਾ ਇੱਥੋਂ ਜੋ ਵੀ ਪੰਜਾਬ ਤੋਂ ਜਾਂਦੇ ਆ ਬੱਚੇ, ਆਪਣੇ ਕਮਾਈ ਵਾਸਤੇ ਜਾਂਦੇ ਆ, ਸਾਧਨ ਵਾਸਤੇ ਜਾਂਦੇ ਆ ਵੀ ਕਮਾਵਾਂਗੇ, ਘਰ ਦੇ ਵਿੱਚ ਸਭ ਕੁਛ ਦੇਵਾਂਗੇ, ਬਣਾਵਾਂਗੇ। ਪਰ ਸਾਡੇ ਬੱਚੇ ਗਏ ਨੂੰ ਬਾਰਾਂ ਸਾਲ ਹੋ ਗਏ ਸੀ, ਜਿਹਦੇ ਵਿੱਚ ਉਹ ਸਿਰਫ ਡੇਢ ਸਾਲ ਹੋ ਗਿਆ ਸੀ, ਡੇਢ ਮਹੀਨਾ ਰਹਿ ਕੇ ਗਿਆ ਸਿਰਫ।
ਹੁਣ ਉਹਦਾ ਸ਼ਾਦੀ ਦਾ ਵੀ ਬਣਾਉਣ ਦਾ ਇੰਤਜ਼ਾਮ ਹੋ ਰਿਹਾ ਸੀ ਇਸ ਵੀਹ ਤਰੀਕ ਤੱਕ ਜਿਹੜੀ ਮੂਹਰੇ ਆ ਰਹੀ ਆ। ਅਤੇ ਇਹ ਰੱਬ ਦਾ ਭਾਣਾ ਹੋਇਆ। ਸਾਡਾ ਬੱਚਾ ਬਹੁਤ ਅੱਛਾ ਸੀਗਾ, ਬਹੁਤ ਭਲਾ ਮਾਨਸ ਸੀਗਾ। ਬੱਤੀ ਸਾਲ ਦੀ ਸਾਰੀ ਇਹਦੀ ਉਮਰ ਸੀਗੀ। ਉਹਦੇ ਭਰਾ ਵਿਆਹ ਹੋਏ ਨੂੰ ਅਜੇ ਡੇਢ ਸਾਲ ਹੋਇਆ, ਉਹ ਵੀ ਲੜਕੀ ਇੱਥੇ ਰਹਿੰਦੀ ਆ। ਉਹਦਾ ਕਾਗਜ਼ ਪੱਤਰ ਬਣਨਾ ਸੀ ਅਤੇ ਉਹਨੇ ਵੀ ਬਾਹਰ ਜਾਣਾ ਸੀ। ਪਰ ਰੱਬ ਨੇ ਭਾਣਾ ਇੱਦਾਂ ਦਾ ਵਰਤਿਆ, ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਸੋਗ ਪੈ ਗਿਆ। ਸਾਰੇ ਉਹਦੇ ਦੋਸਤ ਮਿੱਤਰ ਰੋਂਦੇ ਆ, ਪਰਿਵਾਰ ਸਾਰਾ ਰੋਂਦਾ, ਸਭ ਅਸੀਂ ਵੀ ਰੋਂਦੇ ਹਾਂ, ਸਮਝ ਲਓ ਸਾਰੇ ਹੀ।
ਇਹਨਾਂ ਦੀ ਮੰਗਣੀ ਹੋਈ ਹੋ ਸੀਗੀ ਜੀ?
ਹਾਂਜੀ, ਮੰਗਣੀ ਹੋਈ ਸੀਗੀ ਜੀ।
ਅਗਲੇ ਮਹੀਨੇ ਵਿਆਹ ਰੱਖਿਆ ਹੋਇਆ ਸੀਗਾ?
ਹਾਂ, ਅਗਲੇ ਮਹੀਨੇ ਅੰਮ੍ਰਿਤਸਰ ਤੋਂ ਇਹ ਰਿਸ਼ਤਾ ਹੋਇਆ ਸੀ। ਗੁੱਡੀ ਬਾਹਰ ਆ, ਕੈਨੇਡਾ ਦੇ ਵਿੱਚ ਆ। ਅਤੇ
ਮੈਂ ਆਪਾਂ ਚਰਨ ਸਿੰਘ ਜੀ, ਕਿੱਦਾਂ ਦੇਖਦੇ ਹੋ ਹੁਸ਼ਿਆਰਪੁਰ ਦੇ ਨੌਜਵਾਨਾਂ ਨਾਲ, ਮੁੰਡਿਆਂ ਨਾਲ ਬਹੁਤ ਸਾਰੀਆਂ ਅਮਰੀਕਾ ਦੇ ਵਿੱਚ ਘਟਨਾਵਾਂ ਵਾਪਰੀਆਂ ਇਸ ਤਰ੍ਹਾਂ ਦੀਆਂ ਜੀ ਇਸ ਤੋਂ ਪਹਿਲਾਂ ਵੀ?
ਇਹ ਬਹੁਤ ਵੱਡੀ ਮਾੜੀ ਗੱਲ ਹੈ ਜੀ। ਅਮਰੀਕਾ ਵਾਲਿਆਂ ਨੂੰ ਸੋਚਣਾ ਚਾਹੀਦਾ ਵੀ ਇਹ ਜਿਹੜੀ ਘਟਨਾਵਾਂ ਪੰਜਾਬ ਦੇ ਬੱਚਿਆਂ 'ਤੇ ਹੋ ਰਹੀਆਂ, ਨੌਜਵਾਨਾਂ 'ਤੇ ਹੋ ਰਹੀਆਂ, ਵੀ ਇਹ ਤਾਂ ਕਮਾਈ ਕਰਨ ਵਾਸਤੇ ਜਾਂਦੇ ਆ, ਪਰ ਇਹ ਘਟਨਾਵਾਂ ਉੱਥੇ ਦੀ ਅਮਰੀਕਾ ਦੀ ਸਰਕਾਰ ਨੂੰ ਰੋਕਣੀਆਂ ਚਾਹੀਦੀਆਂ।